ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਗੁਰੂ ਘਰ ਦੇ ਵਿੱਚ ਸੇਵਾ ਕਰਦੇ, ਸੰਗਤਾਂ ਨੂੰ ਨਾਮ ਸਿਮਰਨ ਕਰਾਉਂਦੇ ਔਰ ਮਹਾਰਾਜ ਜੀ ਦੀਆਂ ਸਾਖੀਆਂ ਸੰਗਤਾਂ ਨੂੰ ਸਰਵਣ ਕਰਾਉਂਦੇ। ਬਾਬਾ ਬੁੱਢਾ ਸਾਹਿਬ ਜੀ ਵੱਲੋਂ ਗੁਰੂ ਘਰ ਦੀ ਸੇਵਾ ਕਰਦਿਆਂ ਕਈ ਮਹਾਨ ਕੰਮ ਕੀਤੇ। ਕੋਈ ਵੀ ਕੰਮ ਓਨਾ ਚਿਰ ਅਧੂਰਾ ਸਮਝਿਆ ਜਾਂਦਾ ਜਿੰਨਾ ਚਿਰ ਉਹਦੇ ਉੱਤੇ ਬਾਬਾ ਬੁੱਢਾ ਸਾਹਿਬ ਜੀ ਦੀ ਮੋਹਰ ਛਾਪ ਨਾ ਲੱਗਦੀ। ਬਾਬਾ ਜੀ ਨੇ ਗੋਇੰਦਵਾਲ ਸਾਹਿਬ ਵਿਖੇ ਬਣਨ ਵਾਲੀ ਬਾਉਲੀ ਦੇ ਆਰੰਭ ਕਰਵਾਉਣ ਅਤੇ ਸਿਰੇ ਚੜ੍ਹਾਉਣ ਵਿੱਚ ਭਾਰੀ ਹਿੱਸਾ ਪਾਇਆ। ਅੰਮ੍ਰਿਤਸਰ ਵਿਖੇ ਸ੍ਰੀ ਗੁਰੂ ਅਮਰਦਾਸ ਜੀ ਦੀ ਨਿਸ਼ਾਨਦੇਹੀ ਪਰ ਸਰੋਵਰ ਖੁਦਵਾਉਣੇ, ਸ਼ਹਿਰ ਵਸਾਉਣ ਲਈ ਸਭ ਤੋਂ ਪਹਿਲਾਂ ਬਾਬਾ ਜੀ ਨੇ ਹੀ ਮੋਹਲੀ ਗੱਡੀ ਸੀ। ਫਿਰ ਜਦੋਂ ਅੰਮ੍ਰਿਤ ਸਰੋਵਰ ਤੇ ਮੰਦਰ ਦੀ ਸੇਵਾ ਆਰੰਭ ਹੋਈ, ਤਦ ਵੀ ਬਾਬਾ ਜੀ ਵੱਲੋਂ ਆਪਣਿਆਂ ਪੁੱਤ ਪੋਤਰਿਆਂ ਸਮੇਤ ਸੇਵਾ ਵਿੱਚ ਹਿੱਸਾ ਲਿਆ ਤੇ ਚੜ੍ਹਦੇ ਪਾਸੇ ਵੱਲ ਸਰੋਵਰ ਦੀ ਬਾਹੀ ਮੁਕੰਮਲ ਕਰਾਉਣ ਲਈ ਬਾਬਾ ਜੀ ਨੇ ਇੱਥੇ ਹੀ ਇੱਕ ਬੇਰੀ ਹੇਠ ਪੱਕੇ ਡੇਰੇ ਲਾਤੇ। ਸਰੋਵਰ ਮੁਕੰਮਲ ਹੋਣ ਤੱਕ ਸੇਵਾ ਕਰਦੇ ਰਹੇ। ਇਹ ਬੇਰੀ ਅੱਜ ਤੱਕ ਕਾਇਮ ਹੈ, ਭਾਵੇਂ ਕਿ ਹੁਣ ਇਹਨੂੰ ਖੜਿਆ ਰੱਖਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੇਠ ਚੱਲ ਰਹੀ ਮੈਨੇਜਮੈਂਟ ਵੱਲੋਂ ਕਾਫੀ ਧਿਰਾਂ ਦੇਣੀਆਂ ਪੈ ਰਹੀਆਂ ਨੇ, ਕਾਫੀ ਠੁੰਮਣੇ ਦੇਣੇ ਪੈ ਰਹੇ ਨੇ। ਲੋਕ ਇੰਜ ਬੇਰੀ ਵਾਲੇ ਸਥਾਨ ਪਰ ਬੜੀ ਸ਼ਰਧਾ ਨਾਲ ਮੱਥਾ ਟੇਕਦੇ ਨੇ।
ਇਹਦੇ ਤੋਂ ਇਲਾਵਾ ਬਾਬਾ ਬੁੱਢਾ ਜੀ ਮਹਾਰਾਜ ਗੁਰੂ ਘਰ ਦੀ ਸੇਵਾ ਸਦਕਾ ਗੱਲਬਾਤ ਵਿੱਚ ਇੰਨੇ ਨਿਪੁੰਨ ਹੋ ਚੁੱਕੇ ਸਨ ਕਿ ਕੋਈ ਸਿਆਣੇ ਤੋਂ ਸਿਆਣਾ, ਵਿਦਵਾਨ ਤੋਂ ਵਿਦਵਾਨ ਵੀ ਉਹਨਾਂ ਦਾ ਪ੍ਰਭਾਵ ਕਬੂਲਣ ਤੋਂ ਬਿਨਾਂ ਨਹੀਂ ਸੀ ਰਹਿ ਸਕਦਾ। ਇਹਦਾ ਸਬੂਤ ਉਸ ਵਕਤ ਮਿਲਿਆ ਜਦੋਂ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਅਕਬਰ ਬਾਦਸ਼ਾਹ ਸ਼੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਆਇਆ। ਜਦੋਂ ਕੋਈ ਪ੍ਰਤਿਸ਼ਠਾ ਸੱਜਣ ਗੁਰੂ ਘਰ ਵਿੱਚ ਆਉਂਦਾ, ਉਹਦੇ ਨਾਲ ਗੱਲਬਾਤ ਕਰਨਾ, ਉਹਦੀ ਆਓ ਭਗਤ ਕਰਨੀ, ਰਿਹਾਇਸ਼, ਲੰਗਰ ਦਾ ਪ੍ਰਬੰਧ ਕਰਨਾ ਅਥਵਾ ਸਮਾਨ ਆਦਿ ਦੇਣਾ ਸਾਰਾ ਬਾਬਾ ਜੀ ਦੀਆਂ ਜ਼ਿੰਮੇਵਾਰੀਆਂ ਸਮਝੀਆਂ ਜਾਂਦੀਆਂ ਸਨ। ਉਹ ਵੀ ਇਹਨਾਂ ਗੁਰੂ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਨਾਲੋਂ ਵੀ ਵੱਧ ਕੇ ਨਿਭਾਉਂਦੇ। ਜਦੋਂ ਅਕਬਰ ਬਾਦਸ਼ਾਹ ਆਇਆ, ਬਾਬਾ ਬੁੱਢਾ ਜੀ ਮਹਾਰਾਜ, ਜੋ ਉਸ ਵਕਤ 60-65 ਸਾਲ ਦੇ ਸਨ, ਵੱਲੋਂ ਅਕਬਰ ਬਾਦਸ਼ਾਹ ਅਤੇ ਉਹਦੇ ਅਹਿਲਕਾਰਾਂ ਨੂੰ ਜੀ ਆਇਆਂ ਆਖਿਆ, ਉਹਨਾਂ ਨਾਲ ਕਈ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨੂੰ ਸਮਝਾਇਆ ਕਿ ਗੁਰੂ ਘਰ ਸਭ ਦਾ ਸਾਂਝਾ ਅਤੇ ਇੱਥੇ ਊਚ ਨੀਚ ਜਾਂ ਵੱਡੇ ਛੋਟੇ ਦਾ ਕੋਈ ਸਵਾਲ ਨਹੀਂ, ਸਗੋਂ ਸਾਰਿਆਂ ਦੇ ਨਾਲ ਇੱਕੋ ਜਿਹਾ ਵਰਤਾਓ ਕੀਤਾ ਜਾਂਦਾ, ਇੱਕੋ ਜਿਹਾ ਲੰਗਰ ਵਰਤਾਇਆ ਜਾਂਦਾ ਅਤੇ ਇੱਕੋ ਜਿਹਾ ਹੀ ਉਪਦੇਸ਼ ਦਿੱਤਾ ਜਾਂਦਾ। ਇਹ ਗੱਦੀ ਕਿਸੇ ਹਿੰਦੂ ਮੁਸਲਮਾਨ ਦੀ ਨਹੀਂ, ਸਗੋਂ ਸਾਰਿਆਂ ਦੀ ਸਾਂਝੀ ਹੈ। ਬਾਬਾ ਜੀ ਦੀਆਂ ਗੱਲਾਂ ਬਾਤਾਂ ਤੋਂ ਅਕਬਰ ਬਾਦਸ਼ਾਹ ਤੇ ਉਹਦੇ ਅਹਿਲਕਾਰ ਬਹੁਤ ਪ੍ਰਭਾਵਿਤ ਹੁੰਦੇ ਅਤੇ ਹੈਰਾਨ ਵੀ ਕਿ ਜਿਵੇਂ ਇੱਕ ਸਾਦਾ ਜਿਹਾ ਖੱਦਰ ਦੇ ਕੱਪੜਿਆਂ ਵਾਲਾ ਬੁੱਢਾ ਬੰਦਾ ਕਿਸ ਤਰ੍ਹਾਂ ਵਿਦਵਤਾ ਭਰਪੂਰ ਗੱਲਾਂ ਕਰ ਰਿਹਾ। ਅਕਬਰ ਬਾਦਸ਼ਾਹ ਪਰ ਬਾਬਾ ਜੀ ਵੱਲੋਂ ਪਾਏ ਗਏ ਪ੍ਰਭਾਵ ਦਾ ਹੀ ਅਸਰ ਸੀ ਕਿ ਅਕਬਰ ਬਾਦਸ਼ਾਹ ਗੁਰੂ ਜੀ ਦੇ ਨਾ ਕਰਨ ਪਰ ਵੀ 84 ਪਿੰਡਾਂ ਦੀ ਜਗੀਰ ਦਾ ਪਟਾ ਲਿਖ ਕੇ ਗੁਰੂ ਘਰ ਨੂੰ ਦੇ ਗਿਆ ਸੀ ਤੇ ਨਿਮਰਤਾ ਨਾਲ ਬੇਨਤੀ ਕਰ ਗਿਆ ਸੀ, ਤੁਸੀਂ ਇਹ ਮੇਰੇ ਵੱਲੋਂ ਲੰਗਰ ਵਿੱਚ ਪਾਇਆ ਹਿੱਸਾ ਸਮਝ ਕੇ ਪ੍ਰਵਾਨ ਕਰ ਲਓ। ਫਿਰ ਬਾਬਾ ਜੀ ਦੇ ਮੂੰਹੋਂ ਨਿਕਲੇ ਬਚਨ ਸੱਤ ਹੁੰਦੇ। ਇਸ ਬਾਬਤ ਕਈ ਸਾਖੀਆਂ ਪ੍ਰਚਲਿਤ ਨੇ। ਤੁਸੀਂ ਇਸ ਤੋਂ ਇਲਾਵਾ ਬਾਬਾ ਜੀ ਗੁਰੂ ਦੀ ਕਿਰਪਾ ਨਾਲ ਕਈ ਰੋਗੀਆਂ ਦੇ ਰੋਗ ਵੀ ਦੂਰ ਕੀਤੇ। ਗੱਲ ਕੀ ਵੀ ਬਾਬਾ ਜੀ ਲੋਕਾਂ ਪਰ ਕੀਤੇ ਪਰਉਪਕਾਰ ਗਿਣਿਆਂ ਗਿਣੇ ਨਹੀਂ ਜਾ ਸਕਦੇ। ਫਿਰ ਵੀ ਮਹਾਰਾਜ ਜੀ ਦੀ ਕਿਰਪਾ ਨਾਲ ਕੁਝ ਕੁ ਜ਼ਿਕਰ ਕਰਦੇ ਹਾਂ। ਇੱਕ ਵਾਰ ਸੰਗਤ ਜੁੜੀ ਹੋਈ ਸੀ, ਇੱਕ ਕੁੱਬਾ ਗੁਰੂ ਜੀ ਪਾਸ ਆਇਆ, ਕਹਿਣ ਲੱਗਾ, ਮਹਾਰਾਜ ਜੀ, ਮੇਰਾ ਕੁੱਬ ਠੀਕ ਕਰ ਦਿਓ। ਤਦ ਗੁਰੂ ਜੀ ਆਂਹਦੇ ਵੀ ਬਾਬੇ ਬੁੱਢੇ ਪਾਸ ਚਲੇ ਜਾਓ। ਉਹਨੇ ਜਾ ਕੇ ਬਾਬੇ ਬੁੱਢੇ ਨੂੰ ਆਖਿਆ ਵੀ ਮੈਨੂੰ ਗੁਰੂ ਜੀ ਨੇ ਤੁਹਾਡੇ ਪਾਸ ਭੇਜਿਆ, ਕਿਰਪਾ ਕਰਕੇ ਮੇਰਾ ਕੁੱਬ ਠੀਕ ਕਰ ਦਿਓ। ਤਦ ਬਾਬਾ ਜੀ ਕਹਿਣ ਲੱਗੇ, ਗੁਰੂ ਜੀ ਕਰਦੇ ਸਭ ਆਪ ਨੇ, ਮੇਰਾ ਨਾਂ ਹੀ ਲਾਉਂਦੇ ਨੇ। ਅੱਛਾ, ਉਰੇ ਆ, ਮੈਂ ਤੇਰਾ ਕੁੱਬ ਠੀਕ ਕਰ ਲਵਾਂ। ਇਹ ਕਹਿ ਕੇ ਲਾਗੇ ਪਿਆ ਸੋਟਾ ਚੁੱਕ ਲਿਆ ਤੇ ਬਾਬਾ ਜੀ ਸੋਟਾ ਚੁੱਕਦੇ ਦੇਖ ਕੇ ਉਹ ਕੁੱਬਾ ਡਰ ਗਿਆ। ਡਰ ਨਾਲ ਨੱਠ ਉੱਠਿਆ। ਨੱਠਣ ਲੱਗਿਆਂ ਕੜਕ ਕਰਕੇ ਲੱਕ ਦਾ ਪਟਾਕਾ ਪਿਆ, ਉਹਦਾ ਕੁੱਬ ਨਿਕਲ ਕੇ ਲੱਕ ਸਿੱਧਾ ਹੋ ਗਿਆ। ਤਦ ਉਹ ਫਿਰ ਮੁੜ ਕੇ ਬਾਬਾ ਜੀ ਪਾਸ ਪੈਰੀਂ ਪੈ ਗਿਆ। ਬਾਬਾ ਜੀ ਦੇ ਲੱਖ ਲੱਖ ਸ਼ੁਕਰ ਕੀਤਾ। ਦੇਖਣ ਵਾਲੀ ਸੰਗਤ ਵੀ ਧੰਨ ਬਾਬਾ ਬੁੱਢਾ ਜੀ, ਧੰਨ ਬਾਬਾ ਬੁੱਢਾ ਜੀ ਕਰਨ ਲੱਗੀ। ਜਦੋਂ ਮੀਆਂ ਮੀਰ ਵੱਲੋਂ ਨੀਂਹ ਰੱਖਣ ਪਰ ਸ਼੍ਰੀ ਹਰਿਮੰਦਰ ਸਾਹਿਬ ਦੀ ਸੇਵਾ ਆਰੰਭ ਹੋਈ, ਉਸ ਸਮੇਂ ਬਾਬਾ ਬੁੱਢਾ ਜੀ ਗੁਰੂ ਦੀ ਘਰ ਦੀ ਜਗੀਰ, ਜ਼ਮੀਨ, ਮਾਲ ਡੰਗਰ ਦੀ ਸਾਂਭ ਸੰਭਾਲ ਦੇ ਜ਼ਿੰਮੇਵਾਰ ਥਾਪੇ ਹੋਣ ਕਾਰਨ ਬੀੜ ਸਾਹਿਬ ਰਹਿੰਦੇ ਸਨ। ਪਰ ਅੰਮ੍ਰਿਤਸਰ ਸਰੋਵਰ ਵਰਗੇ ਮਹਾਨ ਤੀਰਥ ਦੀ ਸੇਵਾ ਤੋਂ ਆਪ ਵਿਰਵੇ ਰਹਿ ਸਕਦੇ ਸਨ? ਆਪ ਜੀ ਨੇ ਬੀੜ ਦੇ ਲਾਗੇ ਚਾਗੇ ਦੀ ਸੰਗਤ ਨੂੰ ਵੀ ਇਕੱਠਿਆਂ ਕੀਤਾ ਤੇ ਆਪਣੇ ਪਰਿਵਾਰ ਦੇ ਚਾਰੇ ਪੁੱਤਰਾਂ, ਨੂੰਹਾਂ ਅਤੇ ਪੋਤਰੇ ਪੋਤਰੀਆਂ ਸਮੇਤ ਸੇਵਾ ਲਈ ਪੁੱਜ ਗਏ ਤੇ ਆਉਂਦਿਆਂ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਹਿ ਦਿੱਤਾ ਵੀ ਚਾਹੇ ਚੜ੍ਹਦੀ ਬਾਹੀ ਵੱਲ ਦੀ ਸੇਵਾ ਉਹਨਾਂ ਲਈ ਰਾਖਵੀਂ ਕਰ ਦਿੱਤੀ ਜਾਵੇ। ਗੁਰੂ ਜੀ ਭਲਾ ਬਾਬਾ ਜੀ ਦੀ ਗੱਲ ਕਿਵੇਂ ਟਾਲ ਸਕਦੇ ਸਨ? ਉਹਨਾਂ ਵੱਲੋਂ ਬਾਬਾ ਜੀ ਨੂੰ ਉਹਨਾਂ ਦੀ ਇੱਛਾ ਮੁਤਾਬਕ ਸੇਵਾ ਕਰਨ ਦੀ ਆਗਿਆ ਦੇ ਦਿੱਤੀ। ਬਾਬਾ ਜੀ ਨੇ ਇੱਕ ਬੇਰ ਹੇਠਾਂ ਡੇਰਾ ਲਾ ਦਿੱਤਾ। ਦਿਨੇ ਰਾਤ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਦਾ ਜਾਪ ਕਰਾਉਂਦਿਆਂ ਹੋਇਆਂ ਸੇਵਾ ਤਦ ਤੱਕ ਜਾਰੀ ਰੱਖੀ ਜਦ ਤੱਕ ਸਰੋਵਰ ਮੁਕੰਮਲ ਨਾ ਹੋ ਗਿਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਦਾ ਜਾਪ ਕਰਾਉਂਦਿਆਂ ਤਦ ਤੱਕ ਸੇਵਾ ਜਾਰੀ ਰੱਖੀ ਜਦੋਂ ਤੱਕ ਸਰੋਵਰ ਮੁਕੰਮਲ ਨਾ ਹੋ ਗਿਆ। ਸਰੋਵਰ ਦੇ ਮੁਕੰਮਲ ਹੋ ਜਾਣ ਪਰ ਬਾਬਾ ਜੀ ਫਿਰ ਗੁਰੂ ਜੀ ਤੋਂ ਆਗਿਆ ਲੈ ਕੇ ਜ਼ਮੀਨ ਤੇ ਮਾਲ ਡੰਗਰ ਦੀ ਸਾਂਭ ਸੰਭਾਲ ਲਈ ਬੀੜ ਸਾਹਿਬ ਜਾ ਪਹੁੰਚੇ। ਇਹ ਬੀੜ ਸਾਹਿਬ ਬਾਅਦ ਵਿੱਚ ਬੀੜ ਬਾਬਾ ਬੁੱਢਾ ਜੀ ਅਖਵਾਈ ਅਤੇ ਅੱਜ ਕੱਲ੍ਹ ਉੱਥੇ ਬਾਬਾ ਬੁੱਢਾ ਜੀ ਦੀ ਯਾਦ ਵਿੱਚ ਬੜਾ ਆਲੀਸ਼ਾਨ ਗੁਰਦੁਆਰਾ ਤੇ ਸਰੋਵਰ ਹੈ। ਇੱਥੇ ਮਿੱਸੇ ਪ੍ਰਸਾਦੇ, ਲੱਸੀ ਦਿਨ ਰਾਤ ਵਰਤਦੀ ਰਹਿੰਦੀ। ਅੱਜ ਕੱਲ੍ਹ ਚਾਹ ਪ੍ਰਚਲਿਤ ਹੋ ਜਾਣ ਕਾਰਨ ਚਾਹ ਦਾ ਲੰਗਰ ਵੀ ਚੱਲਦਾ ਰਹਿੰਦਾ। ਅਤੇ ਲੋਕਾਂ ਵੱਲੋਂ ਸੁੱਖੀ ਜਾਣ ਵਾਲੀ ਹਰ ਸੁਖਨਾ ਪੂਰੀ ਹੁੰਦੀ। ਸਾਰੀਆਂ ਸੰਗਤਾਂ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਬਾਬਾ ਬੁੱਢਾ ਸਾਹਿਬ ਜੀ ਉਚਾਰਨ ਕਰਦੀਆਂ, ਆਪਣੇ ਮਨ ਦੀਆਂ ਕਾਮਨਾ ਪੂਰੀਆਂ ਕਰਦੀਆਂ।